ਅੱਜ ਸਥਾਨਕ ਰਘੁਨਾਥ ਮੰਦਰ ਵਿਖੇ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਤੀਸਰਾ ਖੂਨਦਾਨ ਕੈਂਪ ਦਾ ਆਯੋਜਨ ਜਾਨਿਸ਼ ਮਹਾਜਨ, ਸ਼ਿਵ ਮਹਾਜਨ, ਸਮਤਾ ਸਟੂਡੀਓ ਨਵੀਨਪੁਰੀ, ਭਾਗ ਸਿੰਘ ਮਠਾਰੂ, ਸੁਖਵਿੰਦਰ ਸੁਖ, ਸ਼ਹਿਬਾਜ਼ ਸਿੰਘ ਨੋਬੀ, ਮੱਲੀ ਹਾਜਰੀ ਮੱਲੀ ਦੀ ਅਗਵਾਈ ਵਿੱਚ ਲਗਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਚਲਾ ਰਹੇ ਪੰਕਜ ਲਹਿਲ ਅਤੇ ਗੁਰਇਕਬਾਲ ਸਿੰਘ ਮਾਹਲ, ਜਗਰੂਪ ਸਿੰਘ ਸੇਖਵਾਂ, ਅਸ਼ਵਨੀ ਦੁੱਗਲ, ਨਗਰ ਕੌਂਸਲ ਪ੍ਰਧਾਨ ਰਮਨ ਸੰਧੂ, ਨਰਿੰਦਰ ਕੁਮਾਰ ਕਾਲੇਸ਼ਾਹ, ਭੁਪਿੰਦਰ ਸਿੰਘ ਰਿੰਕਾ, ਬਰਿੰਦਰ ਸਿੰਘ ਛੋਟੇਪੁਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਲਗਭਗ ਸੱਤਰ ਦੇ ਕਰੀਬ ਨੌਜਵਾਨਾਂ ਦੇ ਵੱਲੋਂ ਖੂਨਦਾਨ ਕੀਤਾ ਗਿਆ। ਕੈਂਪ ਦੌਰਾਨ ਸਿਵਲ ਹਸਪਤਾਲ ਬਟਾਲਾ ਦੀ ਟੀਮ ਵੀ ਮੌਜੂਦ ਰਹੀ। ਇਸ ਮੌਕੇ ਤੇ ਵੱਖ-ਵੱਖ ਧਾਰਮਿਕ, ਸਿਆਸੀ ਪਾਰਟੀਆਂ ਅਤੇ ਜਥੇਬੰਦੀਆਂ ਦੇ ਆਗੂਆਂ ਤੋਂ ਇਲਾਵਾ ਸ਼ਿਵ ਸੈਨਾ ਤੋਂ ਰੋਹਿਤ ਮਹਿੰਗੀ, ਸਮਾਜ ਸੇਵਕ ਮਿੱਠੂ ਮਹਾਜਨ ਤੇ ਡਾਕਟਰ ਕਮਲਜੀਤ ਸਿੰਘ ਕੇਜੇ ਵੀ ਪਹੁੰਚੇ। ਉਹਨਾਂ ਆਖਿਆ ਕਿ ਖੂਨਦਾਨ ਇੱਕ ਮਹਾਨ ਦਾਨ ਹੈ ਅਤੇ ਨੌਜਵਾਨਾਂ ਦਾ ਇਹ ਉਪਰਾਲਾ ਬਹੁਤ ਹੀ ਚੰਗਾ ਹੈ। ਇਸ ਤਰ੍ਹਾਂ ਦੇ ਕੈਂਪ ਲਗਾਉਣ ਦੇ ਨਾਲ ਨੌਜਵਾਨਾਂ ਨੂੰ ਇੱਕ ਸੇਧ ਮਿਲਦੀ ਹੈ ਤੇ ਪਹੁੰਚੇ ਹੋਏ ਲੋਕਾਂ ਨੇ ਨਸ਼ੇ ਤੋਂ ਦੂਰ ਰਹਿਣ ਦੀ ਨੌਜਵਾਨਾਂ ਨੂੰ ਅਪੀਲ ਕੀਤੀ ਅਤੇ ਆਪਣੀ ਸਿਹਤ ਦਾ ਖਿਆਲ ਰੱਖਣ ਦੀ ਸਲਾਹ ਦਿੱਤੀ। ਦੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਓ ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ, ਓ ਮੇਰਾ ਰੰਗ ਦੇ ਬਸੰਤੀ ਚੋਲਾ, ਓਏ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ ਬਸੰਤੀ ਚੋਲਾ। ਓ ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ, ਓ ਮੇਰਾ ਰੰਗ ਦੇ ਬਸੰਤੀ ਚੋਲਾ, ਓਏ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ ਬਸੰਤੀ ਚੋਲਾ।
ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਮੁੱਚੀ ਨੌਜਵਾਨ ਸੇਵਾ ਸੁਸਾਇਟੀ, ਪ੍ਰਬੰਧਕ ਕਮੇਟੀ ਰਘੁਨਾਥ ਮੰਦਿਰ ਦਾ, ਜਿਨ੍ਹਾਂ ਨੇ ਐਡਾ ਸੋਹਣਾ ਉਪਰਾਲਾ ਕੀਤਾ ਵਾ। ਅੱਜ ਇਹਨਾਂ ਵੱਲੋਂ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ, ਸ਼ਹੀਦ ਰਾਜਗੁਰੂ ਜੀ ਦੀ ਯਾਦ ਵਿੱਚ ਤੀਜਾ ਖੂਨਦਾਨ ਕੈਂਪ ਲਗਾਇਆ ਵਾ। ਇਹ ਵੀਰ ਹਰ ਸਾਲ ਬਹੁਤ ਵੱਡੀ ਗਿਣਤੀ ਵਿੱਚ ਇਦਾਂ ਬਲੱਡ ਯੂਨਿਟ ਇਕੱਠੇ ਕਰਕੇ ਬਲੱਡ ਬੈਂਕ ਵਿੱਚ ਜਮ੍ਹਾਂ ਕਰਵਾਉਂਦੇ ਨੇ। ਇਹਨਾਂ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਵਾ, ਸ਼ਲਾਘਾਯੋਗ ਉਪਰਾਲਾ ਵਾ। ਅਸੀਂ ਅੱਜ ਵਡਭਾਗੀ ਸਮਝਦੇ ਆਪਣੇ ਆਪ ਨੂੰ, ਇਹਨਾਂ ਨੇ ਸਾਨੂੰ ਇੰਨੀ ਅਹ ਸੁੱਚਤਾ ਦਿੱਤੀ ਹੈ ਕਿ ਸਾਨੂੰ ਮੁੱਖ ਮਹਿਮਾਨ ਵੱਲੋਂ ਇੱਥੇ ਸ਼ਮੂਲੀਅਤ ਕਰਨ ਲਈ ਸੱਦਾ ਦਿੱਤਾ ਵਾ। ਅਸੀਂ ਇੰਨੇ ਯੋਗ ਨਹੀਂ ਹੈਗੇ, ਪਰ ਭਰਾਵਾਂ ਦਾ ਪਿਆਰ ਹੈ ਜੀ, ਸਾਰੇ ਵੀਰ ਸਹਿਯੋਗ ਕਰਦੇ ਸਾਨੂੰ ਸਾਡੇ ਕਾਰਜਾਂ ਵਿੱਚ। ਅਸੀਂ ਬਹੁਤ ਹੀ ਧੰਨਵਾਦੀ ਹਾਂ ਇਸ ਟੀਮ ਦੇ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ ਵਾ ਤੇ ਸ਼ਹੀਦਾਂ ਦੀ ਸੋਚ ਨੂੰ ਸਲਾਮ ਆ ਉਹਨਾਂ ਨੂੰ, ਅਹ ਮੁੱਖ ਰੱਖਦੇ ਇਹਨਾਂ ਨੇ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਜੀ।
ਵੇਖੋ ਜੀ, ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਇਹ ਸਾਰੇ ਇੱਥੇ ਜਿਹੜੇ ਪਹੁੰਚੇ, ਤਕਰੀਬਨ ਨੱਬੇ ਪਰਸੈਂਟ ਸਾਰੇ ਨੌਜਵਾਨ ਹੀ ਆ ਜੀ। ਇਹ ਸਾਡੇ ਧਾਰੀਵਾਲ ਦੀ ਇੱਕ ਬੜੀ ਵੱਡੀ ਮਿਸਾਲ ਆ। ਉਹਨਾਂ ਨੇ ਇੱਕ ਪੇਸ਼ ਕੀਤੀ ਹੈ ਕਿ ਨੌਜਵਾਨ ਕੱਲਾ ਨਸ਼ਿਆਂ 'ਚ ਜਾਂ ਕੋਈ ਹੋਰ ਕੰਮਾਂ 'ਚ ਨਹੀਂ ਗਰਕਿਆ, ਇਦਾਂ ਦੇ ਸਮਾਜਿਕ ਕਾਰਜਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾ। ਤੇ ਸਾਡੇ ਸਾਰੇ ਧਾਰੀਵਾਲ ਦੇ ਨੌਜਵਾਨਾਂ ਨੂੰ ਸਲਾਮ ਆ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਸਾਡੇ ਵੀਰ ਇੱਥੇ ਪਹੁੰਚੇ ਨੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੇਈ ਤਰੀਕ ਆ, ਸਾਡੇ ਸ਼ਹੀਦਾਂ ਦਾ ਦਿਨ ਨੂੰ ਯਾਦ ਤਾਜ਼ਾ ਰੱਖਣ ਵਾਸਤੇ ਰਾਜਗੁਰੂ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਤੇ ਸੁਖਦੇਵ ਜੀ ਦੀ, ਇਹਨਾਂ ਦੇ ਸ਼ਹੀਦਾਂ ਦੇ ਯਾਦ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਸਾਡੀ ਇੱਥੇ ਨੌਜਵਾਨ ਭਗਤ ਸਿੰਘ ਸੁਸਾਇਟੀ ਆ, ਜਿਹਦੇ ਵਿੱਚ ਜੈਨਸ ਮਹਾਜਨ ਜੀ ਇਹਨਾਂ ਦੇ ਪ੍ਰਧਾਨ ਨੇ, ਮਨੀ ਜੀ, ਪੁਰੀ ਸਾਹਿਬ, ਨੰਦਾ ਸਾਹਿਬ, ਭਾਗ ਸਿੰਘ ਜੀ, ਇਹ ਸਾਰੀ ਯੂਥ ਧਾਰੀਵਾਲ ਦੀ ਬਹੁਤ ਹੀ ਅੱਛੇ ਨੇਕ ਲੜਕੇ ਨੇ, ਜਿਨ੍ਹਾਂ ਨੇ ਇਹ ਤੀਸਰੇ ਵਾਰੀ ਧਾਰੀਵਾਲ ਦੇ ਵਿੱਚ ਖੂਨਦਾਨ ਕੈਂਪ ਲਵਾਇਆ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹ ਬੱਚਿਆਂ ਦੀ ਸੋਚ ਬੜੀ ਅੱਛੀ ਆ, ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਬੜਾ ਅੱਛਾ ਉਪਰਾਲਾ ਕੀਤਾ ਵਾ। ਘੱਟ ਤੋਂ ਘੱਟ ਵੀ ਅੱਜ ਮੇਰੇ ਖਿਆਲ ਸੌ ਕੁ ਬੰਦੇ ਨੇ ਅੱਜ ਖੂਨਦਾਨ ਕਰਨਾ ਵਾ। ਇਹਦੇ ਨਾਲ ਵਧੀਆ ਮੈਂ ਕਹਿੰਦਾ ਵੀ ਕੋਈ ਉਪਰਾਲਾ ਨਹੀਂ ਸ਼ਹੀਦਾਂ ਨੂੰ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ। ਮੈਂ ਵਾਰੇ ਵਾਰੇ ਜਾਵਾਂਗੇ ਸਭਾ ਤੇ ਇਹ ਬੱਚਿਆਂ ਦੇ, ਜਿਨ੍ਹਾਂ ਨੇ ਅੱਜ ਇਹ ਬਹੁਤ ਵਧੀਆ ਉਪਰਾਲਾ ਕੀਤਾ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਬਲੱਡ ਕੈਂਪ ਲਾਇਆ ਵਾ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਜੈ।
ਭਾਈ ਭਾਈ ਦੱਸ ਦਿਓ, ਕਿੰਨਾ ਖੂਨਦਾਨ ਕੈਂਪ ਲਗਾਇਆ ਔਰ ਕਿੰਨਾ ਵੱਲੋਂ ਲਗਾਇਆ ਗਿਆ ਹੈ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਦੀ ਡੇਟ ਤੇ ਤੀਜਾ ਖੂਨਦਾਨ ਕੈਂਪ ਵਾਲਾ ਸਾਡਾ, ਤਿੰਨ ਸਾਲ ਹੋ ਗਏ ਹੁਣ ਲਗਾਤਾਰ ਆਂਦੇ, ਤੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕੀਤਾ ਜਾਂਦਾ ਵਾ ਕੈਂਪ। ਪਹਿਲੀ ਵਾਰੀ ਜਦੋਂ ਆਪਾਂ ਖੂਨਦਾਨ ਕੈਂਪ ਲਾਇਆ ਸੀ, ਉਦੋਂ ਸੇਖਵਾਂ ਸਾਹਿਬ ਨੂੰ ਸੱਦਿਆ ਸੀ। ਦੂਜੀ ਵਾਰੀ ਸੱਦਿਆ ਸੀ ਆਪਾਂ ਗੁਰਪ੍ਰੀਤ ਭਾਜੀ ਮਿੰਟੂ ਨੂੰ, ਜਿਹੜੇ ਮਨੁੱਖਤਾ ਦੀ ਸੇਵਾ ਵਾਲੇ ਲੁਧਿਆਣੇ ਤੋਂ ਆ। ਇਸ ਵਾਰ ਵੀ ਉਹਨਾਂ ਨੇ ਆਣਾ ਸੀ, ਪਰ ਸਾਡਾ ਮਾਈਂਡ ਕੀਤਾ ਸੀ ਕਿ ਕਿਉਂ ਨਾ ਸਾਡੇ ਸ਼ਹਿਰ ਦੇ ਵਿੱਚ ਗੰਗਾ ਵਹਿੰਦੀ ਆ ਤੇ ਬਾਹਰ ਜਾਣ ਦੀ ਕੀ ਲੋੜ ਆ, ਆਪਣੇ ਸ਼ਹਿਰ ਦੀ ਟੀਮ ਨੂੰ ਐਪਰੀਸ਼ੀਏਟ ਕੀਤਾ ਜਾਏ ਕਿ ਇਹਨਾਂ ਨਾਲ ਵੱਧ ਤੋਂ ਵੱਧ ਜਨਤਾ ਜੁੜ ਕੇ ਇਹਨਾਂ ਦਾ ਸਹਿਯੋਗ ਕਰਨ। ਅੱਜ ਦੀ ਡੇਟ ਤੇ ਇੱਕ ਬਜ਼ੁਰਗ ਵੀ ਘਰ ਸਾਂਭਣਾ ਔਖਾ ਹੁੰਦਾ ਵਾ, ਤੇ ਆ ਮਾਨਵਤਾ ਦੀ ਸੇਵਾ ਵਾਲੇ ਪੰਕਜ ਆ ਤੇ ਇਹਨਾਂ ਨਾਲ ਜਿੰਨੀ ਵੀ ਟੀਮ ਆਈ ਆ, ਆ ਰਿਐਲਿਟੀ ਆ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਨਾਂ ਨੂੰ ਸਾਂਭਦੇ ਆ ਜਿਨ੍ਹਾਂ ਨੂੰ ਕੋਈ ਵੇਖਣਾ ਵੀ ਪਸੰਦ ਨਹੀਂ ਕਰਦਾ, ਜਿਨ੍ਹਾਂ ਨੂੰ ਕੀੜੇ ਪਏ ਹੁੰਦੇ ਆ। ਬਾਕੀ ਇਹਨਾਂ ਦਾ ਵੀ ਬੜਾ ਬੜਾ ਧੰਨਵਾਦ ਕਰਦੇ ਆ। ਬਾਕੀ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ ਆਈਆਂ ਵਾ, ਦੁੱਗਲ ਸਾਹਿਬ ਆਏ ਆ, ਪ੍ਰੈਜ਼ੀਡੈਂਟ ਰਿੰਕੇ ਭਾਜੀ, ਚੇਅਰਮੈਨ ਬਿਲਸਨ ਸਰਪੰਚ ਸਾਹਿਬ, ਬਾਕੀ ਜਿੰਨੀ ਵੀ ਟੀਮ ਆਈ ਆ, ਆਰਐਸਐਸ ਆਈ ਆ, ਸ਼ਿਵ ਪਰਿਵਾਰ ਸਭਾ ਆਈ ਆ, ਖਾਟੂ ਸ਼ਾਮ ਟੀਮ ਆਈ ਆ, ਸ਼ਿਵ ਸੈਨਾ ਆਈ ਆ। ਇਸ ਦਰਮਿਆਨ ਕਿਸੇ ਨੇ ਵੀ ਪੋਲੀਟੀਕਲ ਆਪਣਾ ਮਹੱਤਵ ਨਾ ਸਮਝ ਕੇ ਇਹਨੂੰ ਸਿਰਫ ਇੱਕ ਸਮਾਜਿਕ ਕੰਮ ਦੇ ਮੱਦੇਨਜ਼ਰ ਰੱਖ ਕੇ ਇਹਦੀ ਸੇਵਾ ਵਿੱਚ ਯੋਗਦਾਨ ਦਿੱਤਾ ਵਾ। ਸੇਖਵਾਂ ਸਾਹਿਬ ਵੀ ਆ ਰਹੇ ਆ, ਮਾਹਰ ਸਾਹਿਬ ਵੀ ਆ ਰਹੇ ਆ ਤੇ ਰਮਨ ਸੰਧੂ ਸਾਹਿਬ ਵੀ ਆ ਰਹੇ ਆ, ਤੇ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਇੱਕੋ ਅਰਦਾਸ ਵਾ ਕਿ ਅੰਨਾ ਦੀ ਸੁਸਾਇਟੀ ਨੂੰ ਸੱਦਣ ਦਾ ਆਹੀ ਮਤਲਬ ਵਾ ਕਿ ਅੰਨਾ ਨਾਲ ਵ- ਵੱਡੀ ਤੋਂ ਵੱਡੀ ਸੰਖਿਆ ਦੇ ਵਿੱਚ ਜੁੜਿਆ ਜਾਵੇ, ਤਾਂ ਕਿ ਇਹਦਾ ਫਾਈਨੈਂਸ਼ੀਅਲੀ ਤਨ ਮਨ ਧਨ ਦੇ ਨਾਲ ਯੋਗਦਾਨ ਕੀਤਾ ਜਾਵੇ। ਜੈ ਸ਼੍ਰੀ ਰਾਮ।
ਨੌਜਵਾਨ ਪੀੜ੍ਹੀ ਸਾਡੀ ਨਸ਼ਿਆਂ ਦੇ ਵਿੱਚ ਗਰਕ ਹੁੰਦੀ ਜਾ ਰਹੀ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਉਹਦੇ ਵਿੱਚ ਸਰਕਾਰਾਂ ਦਾ ਵੀ ਦੋਸ਼ ਆ ਤੇ ਉਹਨਾਂ ਦਾ ਆਪਣਾ ਵੀ ਦੋਸ਼ ਆ। ਹੁਣ ਸਾਡੇ ਸਾਹਮਣੇ ਹਰ ਇੱਕ ਚੀਜ਼ ਪਈ ਹੁੰਦੀ ਹੈ ਬਾਜ਼ਾਰ ਦੇ ਵਿੱਚ, ਫਰੂਟ ਵੀ ਵਿਕਦਾ, ਸਬਜ਼ੀ ਵੀ ਵਿਕਦੀ, ਨਸ਼ਾ ਵੀ ਵਿਕਦਾ। ਸਾਡੇ ਹੱਥ ਦੇ ਵਿੱਚ ਆ ਕਿ ਆਪਾਂ ਕੀ ਖਾਣਾ ਵਾ। ਉਹ ਸੰਭਲ ਕੇ ਰਹਿਣ। ਜਦੋਂ ਜਿਹੜਾ ਉਹੀ ਬੰਦਾ ਖੂਨ ਦੇ ਸਕਦਾ ਵਾ ਜਿਹੜਾ ਨਸ਼ਿਆਂ ਤੋਂ ਦੂਰ ਵਾ, ਤੇ ਜਿੰਨੇ ਬੰਦੇ ਆ, ਪੰਜਾਬ ਨੂੰ ਐਵੇਂ ਬਦਨਾਮ ਕੀਤਾ ਜਾਂਦਾ ਵਾ, ਸਾਰੇ ਨਸ਼ਿਆਂ ਤੋਂ ਦੂਰ ਹੀ ਆ। ਅੱਜ ਦੀ ਡੇਟ ਦੇ ਵਿੱਚ ਸੌ ਤੋਂ ਵੱਧ ਬੰਦਾ ਖੂਨ ਦੇਗਾ, ਜਿਹਦੇ ਵਿੱਚੋਂ ਨੱਬੇ ਪਰਸੈਂਟ ਯੋਗ ਨੌਜਵਾਨ ਹੀ ਹੋਣਗੇ।
ਸਭ ਤੋਂ ਪਹਿਲੇ ਜੈ ਸ਼੍ਰੀ ਰਾਮ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਸਾਡੇ ਵੱਲੋਂ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਤੀਜਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ। ਤੁਸੀਂ ਦੇਖ ਰਹੇ ਜੇ, ਇਸ ਕੈਂਪ ਵਿੱਚ ਨੌਜਵਾਨਾਂ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾ ਰਿਹਾ ਵਾ। ਸਭ ਤੋਂ ਪਹਿਲੇ ਅਸੀਂ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਉਸ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਸ਼੍ਰੀ ਪੰਕਜ ਜੀ, ਜੋ ਮਾਨਵਤਾ ਦੀ ਸੇਵਾ ਲੇਲ ਤੋਂ ਸਾਡੇ ਵਿੱਚ ਆਏ ਆ। ਅਸੀਂ ਆਪਣੇ ਮੁੱਖ ਮਹਿਮਾਨ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਇੱਥੇ ਆ ਕੇ ਸਾਡੇ ਇਸ ਕੈਂਪ ਨੂੰ ਸਫਲ ਬਣਾਇਆ ਵਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਪਾਰਟੀਆਂ ਦਾ ਵੀ ਸਾਨੂੰ ਸਹਿਯੋਗ ਰਿਹਾ ਵਾ, ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਬੁਰੇ ਆਦਤਾਂ ਨੂੰ ਛੱਡ ਕੇ ਸਾਡੇ ਇਸ ਚੰਗੇ ਕੰਮ ਵਿੱਚ ਸਹਿਯੋਗ ਕਰਨ, ਤਾਂ ਕਿ ਅਸੀਂ ਵੱਧ ਤੋਂ ਵੱਧ ਸ਼ਹਿਰ ਨੂੰ, ਆਪਣੇ ਧਾਰੀਵਾਲ ਨੂੰ ਵੀ ਚੰਗੀ ਜਗ੍ਹਾ ਲੈ ਕੇ ਜਾਈਏ, ਆਪਣੇ ਧਾਰੀਵਾਲ ਦਾ ਨਾਮ ਰੋਸ਼ਨ ਕਰ ਸਕੀਏ ਅਤੇ ਬਹੁਤ ਸਾਰੀ ਸੇਵਾਵਾਂ, ਜਿੱਦਾਂ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਹਨਾਂ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰੀਏ, ਜਿੰਨਾ ਆਪਸੀ ਭਾਈਚਾਰਕ ਤੇ ਸਾਂਝ ਬਣੀ ਰਹੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਜਾ ਖੂਨਦਾਨ ਕੈਂਪ ਹਾਰਦਿਕ ਫੈਡਰੇਸ਼ਨ ਵੱਲੋਂ ਲਗਾਇਆ ਜਾ ਰਿਹਾ ਜੀ। ਇਹ ਇੱਕ ਸ਼ਹਿਰ ਦੇ ਨੌਜਵਾਨਾਂ ਔਰ ਨਾਲ ਹੀ ਸ਼ਹਿਰ ਦੇ ਲਾਗੇ ਪਿੰਡਾਂ ਦੇ ਨੌਜਵਾਨਾਂ ਦਾ ਬੜਾ ਤਗੜਾ ਉਪਰਾਲਾ ਵਾ ਵੀ ਜਿਹੜਾ ਅੱਜ ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ ਦੇਸ਼ ਲਈ ਸ਼ਹਾਦਤ ਦੇ ਕੇ, ਜਿਨ੍ਹਾਂ ਦੇ ਜਿਹਦੇ ਸ਼ਹਾਦਤਾਂ ਉਪਰਾਲੇ ਅਸੀਂ ਅੱਜ ਆਨੰਦ ਮਾਣ ਰਹੇ ਹਾਂ, ਉਹਨਾਂ ਦੀ ਯਾਦ ਵਿੱਚ ਇਹ ਕੈਂਪ ਲਗਾਇਆ ਜਾਂਦਾ ਹੈ। ਇਹਦੇ ਵਿੱਚ ਸਾਡੇ ਸ਼ਹਿਰ ਦੀ ਨੌਜਵਾਨ ਟੀਮ ਦਾ ਸਭ ਤੋਂ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਇਹ ਕੈਂਪ ਲਗਵਾਇਆ ਹੈ। ਤੇ ਅਸੀਂ ਆਪਣੇ ਪਾਰਟੀ ਵੱਲੋਂ ਵੀ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਉਪਰਾਲੇ ਜਿਹੜੇ ਆ ਹਰ ਸ਼ਹਿਰ, ਹਰ ਪਿੰਡਾਂ ਵਿੱਚ ਹੋਣੇ ਚਾਹੀਦੇ ਆ। ਇੱਕ ਪਹਿਲਾਂ ਦੇਖੋ ਕਿ ਇਹ ਕੋਈ ਖੂਨਦਾਨ ਕੈਂਪ ਬਹੁਤ ਘੱਟ ਲੱਗਦੇ ਸੀ, ਵੀ ਕਈ ਜਿਹੜੇ ਇਹੋ ਜਿਹੇ ਐਕਸੀਡੈਂਟਾਂ ਵਿੱਚ ਬੰਦੇ, ਚਾਹੇ ਜਿਨ੍ਹਾਂ ਨੂੰ ਖੂਨ ਦੀ ਕਮੀ ਨਾਲ ਬੰਦੇ ਰਹਿ ਜਾਣ, ਲੋੜਵੰਦ ਰਹਿ ਜਾਂਦੇ ਸੀ, ਵੀ ਹੁਣ ਖੂਨ ਦੀ ਕੋਈ ਕਮੀ ਨਹੀਂ ਹੈਗੀ ਕਿ ਹਸਪੀਟਲ ਵਿੱਚ ਵੀ ਜਿਹੜੇ ਕੈਂਪ ਪੂਰੀ ਕਰ ਰਹੇ ਆ। ਤੇ ਅਸੀਂ ਧੰਨਵਾਦ ਕਰਦੇ ਹਾਂ ਵੀਰਾਂ ਦਾ ਤੇ ਵੀ ਤੁਸੀਂ ਇਹ ਜਿਹੜਾ ਉਪਰਾਲਾ ਏਦਾਂ ਹੀ ਰੱਖਿਓ ਤੇ ਜਿੱਥੇ ਸਾਡੀ ਲੋੜ ਆ, ਅਸੀਂ ਵੀ ਤੁਹਾਡਾ ਸਹਿਯੋਗ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਜੀ ਔਰ ਸੁਖਦੇਵ ਜੀ ਦੀ ਸ਼ਰਧਾਂਜਲੀ ਦੇਣ ਲਈ ਧਾਰੀਵਾਲ ਦੇ ਨੌਜਵਾਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਅੱਜ ਖੂਨਦਾਨ ਕੈਂਪ ਲਗਾਇਆ। ਮੈਂ ਸਾਰੇ ਨੌਜਵਾਨਾਂ ਦੀ ਬਹੁਤ ਪ੍ਰਸ਼ੰਸਾ ਕਰਦਾ, ਸ਼ਾਬਾਸ਼ੀ ਦੇਣਾ ਕਿ ਇਹ ਸ਼ਹੀਦ ਭਗਤ ਸਿੰਘ ਦੀ ਸੋਚ ਦੇ ਅਸਲੀ ਵਾਰਸ ਨੇ ਔਰ ਇਹਨਾਂ ਨੇ ਜਿਹੜੀ ਮਨੁੱਖਤਾ ਦਾ ਬਹੁਤ ਵੱਡਾ ਖੂਨਦਾਨ ਦਾ ਜਿਹੜਾ ਦਾਨ ਹੈਗਾ, ਉਹਦਾ ਇੱਕ ਬੜਾ ਵੱਡਾ ਕੈਂਪ ਆਯੋਜਿਤ ਕੀਤਾ ਹੈਗਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ, ਉਹਨਾਂ ਦੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਸਾਕਾਰ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਪ੍ਰਤੀਗਿਆ ਲੈ ਕੇ ਹੀ ਕਰ ਸਕਦੇ ਹਾਂ ਕਿ ਸ਼ਹੀਦ ਭਗਤ ਸਿੰਘ ਜੀ ਦਾ ਜਿਹੜਾ ਸੁਪਨਾ ਸੀਗਾ ਕਿ ਜਿਹੜਾ ਮੇਰਾ ਆਜ਼ਾਦ ਭਾਰਤ ਹੋਏਗਾ, ਉੱਥੇ ਬਰਾਬਰਤਾ, ਸਾਰੇ ਲੋਕ ਖੁਸ਼ਹਾਲ ਹੋਣਗੇ, ਬਰਾਬਰ ਹੋਣਗੇ, ਕੁਦਰਤੀ ਸੋਮਿਆਂ ਦਾ ਸਾਰਿਆਂ ਦਾ ਬਰਾਬਰ ਦਾ ਅਧਿਕਾਰ ਹੋਏਗਾ, ਸਰਕਾਰੀ ਨੌਕਰੀਆਂ ਮੈਂ ਹੋਣਗੀਆਂ, ਸਰਕਾਰੀ ਪੜ੍ਹਾਈ ਦਾ ਇੰਤਜ਼ਾਮ ਹੋਏਗਾ, ਸਰਕਾਰੀ ਹਸਪਤਾਲ, ਸਰਕਾਰੀ ਦਵਾਈਆਂ ਦਾ ਇੰਤਜ਼ਾਮ, ਸਰਕਾਰੀ ਨੌਕਰੀਆਂ ਤੇ ਕਿੱਤਾ ਮੁਖੀ ਜਿਹੜੇ ਕੰਮ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਜਵਾਨਾਂ ਨੂੰ ਟ੍ਰੇਨ ਕਰਕੇ ਭਾਰਤ ਨੂੰ ਖੁਸ਼ਹਾਲ ਬਣਾਇਆ ਜਾਏਗਾ। ਪਰ ਅਫਸੋਸ ਦੀ ਗੱਲ ਹੈ ਕਿ ਸਤੱਤਰ ਸਾਲ ਬੀਤਣ ਦੇ ਬਾਵਜੂਦ ਜੋ ਭਗਤ ਸਿੰਘ ਦਾ ਸੁਪਨਿਆਂ ਦਾ ਭਾਰਤ ਸੀ, ਉਹ ਨਹੀਂ ਬਣ ਸਕਿਆ। ਸੋ ਆਓ ਅੱਜ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹ ਆਸ਼ੀਰਵਾਦ ਲੈ ਕੇ ਇਹੀ ਪ੍ਰਣ ਕਰਕੇ ਕਰੀਏ ਕਿ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਭਾਰਤ ਜਿਹੜਾ ਤਿਆਰ ਕਰਨਾ ਔਰ ਆਪਣਾ ਜੋ ਬਣਦਾ ਯੋਗਦਾਨ ਹੈ ਉਹ ਜ਼ਰੂਰ ਸਾਰਿਆਂ ਨੇ ਵਿੱਚ ਪਾਉਣਾ ਹੈਗਾ।
ਉਹ ਹਰਜੀ ਫਾਊਂਡੇਸ਼ਨ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਅੱਜ ਖੂਨਦਾਨ ਕੈਂਪ ਲਾਇਆ ਵਾ। ਉਹਦੇ ਵਿੱਚ ਸਾਡੇ ਸਾਰੇ ਇਲਾਕੇ ਦੇ ਆਗੂ ਲੋਕ ਵੀ ਪਹੁੰਚੇ ਨੇ। ਸਾਰੀਆਂ ਮੈਂ ਵੇਖ ਲਿਆ, ਸਾਰੀਆਂ ਪਾਰਟੀਆਂ ਵੱਲੋਂ ਆਣ ਕੇ ਆਪੋ ਆਪਣਾ ਯੋਗਦਾਨ ਪਾ ਰਹੇ ਨੇ। ਤੇ ਜੋ ਇਹ ਬੱਚਿਆਂ ਨੇ ਉਪਰਾਲਾ ਕਰਕੇ ਖੂਨ ਦਾ ਤੀਸਰਾ ਕੈਂਪ ਲਾਇਆ, ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਆ। ਅਸੀਂ ਵੀ ਇਹਨਾਂ ਬੱਚਿਆਂ ਨੂੰ ਆਪਣੇ ਵੱਲੋਂ ਪੂਰੀ ਸਪੋਰਟ ਕਰਦੇ ਹਾਂ ਤੇ ਇਹਨਾਂ ਦੇ ਉਤਸ਼ਾਹ ਨੂੰ ਵਧਾਉਣ ਲਈ ਇੱਥੇ ਪਹੁੰਚੇ ਹਾਂ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਇਹਨਾਂ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਵਾ, ਜੋ ਜਿਨ੍ਹਾਂ ਦੇ ਕੋਲ ਜਦੋਂ ਖੂਨ ਦੀ ਕਮੀ ਆਉਂਦੀ ਆ ਤੇ ਜਦੋਂ ਇਹਨਾਂ ਦਾ ਦਾਨ ਕੀਤਾ ਖੂਨ ਉਹਨਾਂ ਤੱਕ ਪਹੁੰਚਦਾ ਵਾ ਤੇ ਕਈ ਜਾਨਾਂ ਨੂੰ ਇੱਕ ਜ਼ਿੰਦਗੀ ਜੀਣ ਦਾ ਮੌਕਾ ਮਿਲਦਾ। ਇਸ ਕਰਕੇ ਇੱਕ ਬਹੁਤ ਵਧੀਆ ਉਪਰਾਲਾ ਵਾ। ਅਸੀਂ ਸਾਰੇ ਇਸ ਚੀਜ਼ ਨੂੰ ਸਪੋਰਟ ਕਰਦੇ ਹਾਂ ਤੇ ਇਹਨਾਂ ਦਾ ਉਤਸ਼ਾਹ ਵਧਾਉਣ ਲਈ ਇੱਥੇ ਪਹੁੰਚੇ ਹਾਂ ਤੇ ਇਹ ਵੀ ਅਪੀਲ ਕਰਦੇ ਹਾਂ ਵੀ ਜਿੱਥੇ ਸਾਡੀ ਜੋ ਵੀ ਇਹ ਡਿਊਟੀ ਲਾਉਣਗੇ, ਅਸੀਂ ਸਾਰੇ ਜਾਣੇ, ਸਾਰੀਆਂ ਪਾਰਟੀਆਂ ਦੇ ਆਗੂ ਲੋਕ ਸਾਰੇ ਪਹੁੰਚੇ ਨੇ ਇੱਥੇ। ਕੋਈ ਮੈਂ ਵੇਖਣ ਦਾ ਕੋਈ ਪਾਰਟੀ ਦਾ ਨਹੀਂ ਆਗੂ ਆਇਆ, ਸਾਰੇ ਪਹੁੰਚੇ ਨੇ। ਅਸੀਂ ਸਾਰੇ ਇਸ ਚੀਜ਼ ਦਾ ਸਪੋਰਟ ਕਰਦੇ ਹਾਂ। ਇਹਨਾਂ ਬੱਚਿਆਂ ਨੇ ਵੀ ਬੜਾ ਵਧੀਆ ਉਪਰਾਲਾ ਕੀਤਾ। ਸਾਰਿਆਂ ਦਾ ਧੰਨਵਾਦ।